ਸਮੁੱਚੇ ਗੁਰੂ ਪੰਥ ਦਾ ਧੰਨਵਾਦ ਹੈ। ਗੁਰੂ ਪੰਥ ਦੀ ਨੁਮਾਇੰਦਗੀ ਕਰਦੇ ਆ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੇ ਇਹ ਆਦਰ, ਇਹ ਪਿਆਰ ਦਿੱਤਾ ਹੈ, ਇਹ ਪੰਥ ਦਾ ਪਿਆਰ ਮਿਲਿਆ ਮੈਨੂੰ ਤੇ ਨਾਲ ਜ਼ਿੰਮੇਵਾਰੀਆਂ ਦਾ ਅਹਿਸਾਸ ਕਰਵਾਇਆ ਕਿ ਇੱਕ ਕੌਮ ਦਾ ਚੌਕੀਦਾਰ, ਸੇਵਾਦਾਰ ਹੋਣ ਦੇ ਨਾਤੇ ਜ਼ਿੰਮੇਵਾਰੀਆਂ ਹੋਰ ਵੱਡੀਆਂ ਹੋ ਜਾਂਦੀਆਂ ਜਦੋਂ ਕੌਮ ਦੇ ਜਜ਼ਬਾਤ, ਭਾਵਨਾਵਾਂ ਤੁਹਾਡੀ ਝੋਲੀ 'ਚ ਪੈਂਦੀਆਂ ਨੇ। ਵੀ ਅੱਲਾ ਯਾਰ ਖਾਂ ਜੋਗੀ ਨੂੰ ਕੌਮ ਦੇ ਸਾਰੇ ਪ੍ਰਚਾਰਕ ਵਰਤਦੇ ਆ। ਜਦੋਂ ਮੈਨੂੰ ਐਂ ਲੱਗਦਾ ਵੀ ਉਹਨਾਂ ਕੋਲ ਸ਼ਬਦ ਉਧਾਰੇ ਮੰਗਦੇ ਆ ਵੀ ਗੁਰੂ ਲਾਲਾਂ ਦੀ ਸਿਫਤ ਕਿੱਦਾਂ ਕਰੀਏ। ਜਦੋਂ ਕਹਿੰਦੇ ਆ, "एक ही तीर्थ है हिंद में यात्रा के लिए, कटाए बाप ने बेटे यहाँ खुदा के लिए।" ਜਦੋਂ ਕਹਿੰਦੇ ਆ, "इंसाफ करे जी में जमाना तो कह दे यकीन है कि गुरु गोबिंद ਸਿੰਘ ਜੀ का कोई सानी ही नहीं है।" ਜਦੋਂ ਨਕਸ਼ਾ ਖਿੱਚਦੇ ਆ ਕਿ ठोडी तक ईंटें चुन दी, मुंह तक आ गई, बीनी को डांपते ही आंखों पे छा गई, हर चांद सी जबीं को घन सा लगा गई, इसके बाद जोगी जी हुई बस थोड़ी देर थी, ये बस्ती सरहंद शहर की ईंटों का ढेर थी। ਜਦੋਂ ਵਲਵਲਿਆਂ ਭਰੇ ਬੋਲ ਅਸੀਂ ਪੜ੍ਹਦੇ ਹਾਂ, ਦਿਲ ਨੂੰ ਛੂਹ ਜਾਂਦੇ ਤੇ ਅਸੀਂ ਉਸ ਰੂਹ ਨੂੰ ਨਾਲ ਚੇਤੇ ਕਰਦੇ ਸਾਹਿਬਜ਼ਾਦੇ। ਤੇ ਮੈਂ ਵੀਰ ਸੋਨੂ ਨੂੰ ਕਿਹਾ ਕਿ ਜੇ ਉਹ ਮੁਸਲਮਾਨ ਦਰਵੇਸ਼ ਇੰਨਾ ਕੁਝ ਖੱਟ ਸਕਦਾ ਵੀ ਅਮਰ ਹੋ ਗਿਆ, ਸਾਡੀ ਝੋਲੀ 'ਚ ਕੀ ਨਹੀਂ ਪਏਗਾ? ਇਸ ਲਈ ਕੋਈ ਪੈਸਾ ਨਹੀਂ ਇਕੱਠਾ ਕਰਨਾ, ਉਹੀ ਰਾਤ ਉਸੇ ਜਗ੍ਹਾ ਤੇ ਚੱਲੀਏ। ਬਸ ਤੁਰੇ ਤੇ ਕਾਫਲਾ ਬਣ ਗਿਆ। ਗੁਰੂ ਕੇ ਕੀਰਤਨੀਆਂ ਨੇ ਹੱਦ ਮੁਕਾਤੀ ਜੀ।
ਸਫਰੇ ਸ਼ਹਾਦਤ ਦੇ ਰੂਪ ਵਿੱਚ ਦਸ਼ਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਅਤੇ ਸਮੂਹ ਸ਼ਹੀਦਾਂ ਦੀ ਲਾਸਾਨੀ ਸ਼ਹਾਦਤ ਨੂੰ ਹਰ ਸਿੱਖ ਦੇ ਹਿਰਦੇ ਤੱਕ ਪਹੁੰਚਾਉਣ ਦੇ ਲਈ ਸਿੰਘ ਸਾਹਿਬ ਗਿਆਨੀ ਹਰਪਾਲ ਸਿੰਘ ਜੀ, ਮੁੱਖ ਗ੍ਰੰਥੀ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਨੂੰ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇੱਕ ਵਿਸ਼ੇਸ਼ ਸਨਮਾਨ ਦੇ ਨਾਲ ਨਵਾਜਿਆ ਗਿਆ ਹੈ। ਤੋਂ Bhai Harpal Singh ਜੀ ਸਾਡੇ ਨਾਲ ਮੌਜੂਦ ਨੇ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਅੱਜ ਅਕਾਲ ਤਖਤ ਸਾਹਿਬ ਵੱਲੋਂ ਇੱਕ ਵਿਸ਼ੇਸ਼ ਸਨਮਾਨ ਦਿੱਤਾ ਗਿਆ ਹੈ, ਨਵਾਜਿਆ ਗਿਆ ਅੱਜ ਤੁਹਾਨੂੰ। ਸਭ ਤੋਂ ਪਹਿਲਾਂ ਕੀ ਕਹਿਣਾ ਚਾਹੋਗੇ ਅੱਜ ਇਸ ਸਨਮਾਨ ਦੇ ਬਾਰੇ?
ਸਮੁੱਚੇ ਗੁਰੂ ਪੰਥ ਦਾ ਧੰਨਵਾਦ ਹੈ। ਗੁਰੂ ਪੰਥ ਦੀ ਨੁਮਾਇੰਦਗੀ ਕਰਦੇ ਆ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੇ ਇਹ ਆਦਰ, ਇਹ ਪਿਆਰ ਦਿੱਤਾ ਹੈ, ਇਹ ਪੰਥ ਦਾ ਪਿਆਰ ਮਿਲਿਆ ਮੈਨੂੰ ਤੇ ਨਾਲ ਜ਼ਿੰਮੇਵਾਰੀਆਂ ਦਾ ਅਹਿਸਾਸ ਕਰਵਾਇਆ ਕਿ ਇੱਕ ਕੌਮ ਦਾ ਚੌਕੀਦਾਰ, ਸੇਵਾਦਾਰ ਹੋਣ ਦੇ ਨਾਤੇ ਜ਼ਿੰਮੇਵਾਰੀਆਂ ਹੋਰ ਵੱਡੀਆਂ ਹੋ ਜਾਂਦੀਆਂ ਜਦੋਂ ਕੌਮ ਦੇ ਜਜ਼ਬਾਤ, ਭਾਵਨਾਵਾਂ ਤੁਹਾਡੀ ਝੋਲੀ 'ਚ ਪੈਂਦੀਆਂ ਨੇ।
ਕਿਸ ਤਰ੍ਹਾਂ ਇਹ ਫੁਰਨਾ ਫੁਰਿਆ ਸਫਰੇ ਸ਼ਹਾਦਤ ਦਾ, ਕਿਉਂਕਿ ਲੰਬੇ ਅਰਸੇ ਤੋਂ ਜੋੜ ਮੇਲਾ ਚੱਲ ਰਿਹਾ ਸੀ, ਪਰ ਇੱਕ ਤੁਸੀਂ ਵੱਖਰਾ ਉਪਰਾਲਾ ਕੀਤਾ, ਇਹ ਫੁਰਨਾ ਕਿਸ ਤਰ੍ਹਾਂ ਫੁਰਿਆ?
ਅਸਲ 'ਚ ਕੌਮ ਦਾ ਹਰ ਪ੍ਰਚਾਰਕ, ਅੱਜ ਸਾਡੇ ਕੋਲ ਵੱਡੇ ਚਿਹਰੇ ਵੀ ਨੇ, ਸਤਿਕਾਰਯੋਗ ਹਸਤੀਆਂ ਨੇ, ਬਹੁਤ ਵੱਡੀ ਸੇਵਾ ਉਹਨਾਂ ਸਾਰਿਆਂ ਦੀ। ਔਰ ਭਾਵੇਂ ਪਿੰਡ ਦੇ ਵਿੱਚ ਬੈਠਾ ਗ੍ਰੰਥੀ ਸਿੰਘ, ਪਾਠੀ ਸਿੰਘ, ਹਰ ਸਿੱਖ ਉਹਦੇ ਜਜ਼ਬਾਤ ਤੇ ਫਤਿਹਗੜ੍ਹ ਸਾਹਿਬ ਨਾਲ ਜੁੜੇ ਹੋਏ ਆ ਨਾ। ਹਰ ਕੋਈ ਗੁਰੂ ਦੇ ਲਾਲਾਂ ਦੀ ਸ਼ਹੀਦੀ ਦੀ ਗੱਲ ਕਰਦਾ, ਕੁਰਬਾਨੀਆਂ ਦੀ ਗੱਲ ਕਰਦਾ। ਸਾਰਿਆਂ ਦੀ ਸੇਵਾ ਨੂੰ ਨਮਸਕਾਰ ਹੈ। ਸਭ ਦੀ ਸੇਵਾ ਇੱਕੋ ਜਿਹੀ ਹੈ, ਕੋਈ ਅਸਲ ਉਹ 'ਚ ਫਰਕ ਨਹੀਂ ਹੈ।
ਉਸ ਸਥਾਨ ਤੇ ਸੇਵਾ ਕਰਦਿਆਂ ਜਦੋਂ ਲਗਭਗ 2005 ਵਿੱਚ ਮੇਰੀ ਝੋਲੀ 'ਚ ਸੇਵਾ ਸੱਚੇ ਸਾਹਿਬ ਜੀ ਨੇ ਉਸ ਸਥਾਨ ਦੀ ਜਦੋਂ ਪਾਈ, ਪੰਥ ਦੀ ਸੰਸਥਾ ਨੇ ਪਾਈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਤਰਸ ਕੀਤਾ ਗੁਰੂ ਨੇ। ਪਹਿਲੇ 5-4 ਸਾਲ ਜਦੋਂ ਮੈਂ ਗਿਆ ਉੱਥੇ, ਉਸ ਸਾਲ ਮੈਂ ਵੇਖਿਆ ਵੀ ਜੋ ਕੋਈ ਪਹਿਲਾਂ ਸਿਸਟਮ ਸੀ ਕਿ ਉਹਨਾਂ ਦਿਨਾਂ 'ਚ 3 ਦਿਨ ਕਥਾ ਨਹੀਂ ਸੀ ਹੁੰਦੀ। ਕਹਿੰਦੇ ਸੀ ਜੋੜ ਮੇਲਾ ਆ, ਰਸ਼ ਹੈ, ਕਥਾ ਨਹੀਂ ਹੈ, ਰੂਟੀਨ ਚੱਲੀ ਆਉਂਦੀ ਸੀ। ਮੈਂ ਬੇਨਤੀ ਕੀਤੀ ਕਿ ਨਹੀਂ, ਇਹੀ ਤੇ ਦਿਨ ਨੇ ਕਥਾ ਸੁਣਾਉਣ ਦੇ, ਕਥਾ ਕਰਨੀ ਹੈ। ਫਿਰ ਮਜਬੂਰੀ ਸੀ ਪ੍ਰਬੰਧਕ ਸਾਹਿਬਾਨਾਂ ਦੀ ਕਿ ਨਗਰ ਕੀਰਤਨ ਜ਼ਿਆਦਾ ਇੰਪੋਰਟੈਂਟ, ਕਿਉਂਕਿ ਕੌਮ ਦਾ ਸਭ ਤੋਂ ਵੱਡਾ ਮਹੱਤਵਪੂਰਨ ਨਗਰ ਕੀਰਤਨ ਹੈ। ਤੇ ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਅਸੀਂ ਆਸਾ ਜੀ ਕੀ ਵਾਰ ਹੀ 3 ਵਜੇ 2 ਵਜੇ ਸ਼ੁਰੂ ਕਰਵਾ ਲਾਂਗੇ। ਬੇਨਤੀ ਆ ਵੀ ਕਥਾ ਭਾਵੇਂ ਅਸੀਂ ਸਮਾਂ ਹੀ ਐਡਵਾਂਸ ਕਰ ਲਾਂਗੇ, ਤੁਹਾਡਾ ਸਮਾਂ ਡਿਸਟਰਬ ਨਹੀਂ ਕਰਾਂਗੇ ਮੈਨੇਜਮੈਂਟ ਦਾ। ਹਾਂ, ਗੁਰੂ ਨੇ ਉਹ ਕਲਾ ਵਰਤਾਈ ਕਿ ਸੁੰਨ ਹੋ ਕੇ ਲੋਕਾਂ ਨੇ ਸੁਣਨਾ ਸ਼ੁਰੂ ਕੀਤਾ। ਫਿਰ ਉਹੀ ਰਾਤ ਜਿੱਥੇ ਸਾਹਿਬਜ਼ਾਦੇ ਬੈਠਦੇ ਸਨ ਮਾਂ ਜੀ, ਜਿੱਥੇ ਜਿੱਥੇ ਸਫ਼ਰ, ਕਿਉਂਕਿ ਗੁਰੂ ਗੋਬਿੰਦ ਸਿੰਘ ਮਾਰਗ ਜਿਹੜਾ ਸੀ ਉਹ ਸਰਕਾਰ ਨੇ ਬਣਾਇਆ, ਸਾਰੇ ਇੱਕ ਵਿਸ਼ੇਸ਼ ਤਰ੍ਹਾਂ ਦੇ ਜਿਹੜੇ ਆ ਉਹ ਚਿੰਨ੍ਹ ਵੀ ਮਿਲਦੇ ਆ ਜਦੋਂ ਅਸੀਂ ਗੁਰੂ ਗੋਬਿੰਦ ਸਿੰਘ ਮਾਰਗ ਤੇ ਜਾਂਦੇ ਆ, ਵਿਸ਼ੇਸ਼ ਤਰ੍ਹਾਂ ਦੇ ਗੇਟ ਬਣੇ ਹੋਏ ਆ, ਉਹ ਲੋਕਾਂ ਦੇ ਧਿਆਨ ਵਿੱਚ ਸੀ। ਪਰ ਜਿੱਥੋਂ ਪਰਿਵਾਰ ਨਾਲੋਂ ਵਿਛੜ ਕੇ ਮਾਂ ਗੁਜਰੀ ਜੀ ਤੇ ਸਾਹਿਬਜ਼ਾਦੇ ਗਏ, ਮਾਂ ਬਾਬਾ ਜ਼ੋਰਾਵਰ ਸਿੰਘ, ਫਤਿਹ ਸਿੰਘ ਜੀ, ਉਹ ਲੋਕਾਂ ਦੇ ਧਿਆਨ ਵਿੱਚ ਨਹੀਂ ਸੀ ਬਹੁਤਾ। ਚੱਕ ਢੇਰਾਂ ਦਾ ਨਹੀਂ ਸੀ ਪਤਾ, ਸਹੇੜੀ ਦਾ ਲੋਕਲ ਲੋਕੀ ਨਹੀਂ ਸੀ ਸਹੇੜੀ ਜਾਂਦੇ ਹੁੰਦੇ। ਕੋਤਵਾਲੀ ਸਾਹਿਬ ਸ਼ਹਿਰ ਦੇ ਅੰਦਰ ਬਹੁਤ ਥੋੜ੍ਹੇ ਲੋਕ ਮਤਲਬ ਉਹਨਾਂ ਨੂੰ ਯਾਦ ਵਿੱਚ ਸੀ। ਉਹ ਜਦੋਂ ਵਿਥਿਆਵਾਂ ਸੁਣਾਉਣੀਆਂ ਸ਼ੁਰੂ ਕੀਤੀਆਂ ਤੇ ਮਨ 'ਚ ਫੁਰਨਾ ਆਇਆ ਵੀ ਜਿੱਥੋਂ ਦੀ ਗੱਲ ਕਰਦੇ ਆ ਉਹੀ ਰਾਤ ਉੱਥੇ ਜਾ ਕੇ ਬੈਠ ਕੇ ਵੇਖੀਏ ਫੀਲਿੰਗ ਕਿੱਦਾਂ ਦੀ ਹੋਏਗੀ ਤੇ ਮਹਿਸੂਸ ਕਰੀਏ ਵੀ ਉਸ ਦਿਨ ਮਾਂ ਜੀ ਦੀ ਗੋਦ 'ਚ ਛੋਟੇ ਲਾਲ ਬੈਠੇ ਸੀ, ਅਸੀਂ ਵੀ ਅੱਜ ਮਾਂ ਗੁਜਰੀ ਜੀ ਦੀ ਗੋਦ 'ਚ ਬੈਠੇ ਹਾਂ।
ਤਜਰਬਾ ਕਰਕੇ ਮਹਿਸੂਸ ਕਰਕੇ ਵੇਖਿਓ।
ਉਹ ਬੜੇ, ਹਾਂ, ਉਹ ਇੰਨੇ ਸੁੱਚੇ ਜਿਹੇ ਜਜ਼ਬਾਤ ਸੀ। ਇੱਕ ਹੋਰ ਵੱਡਾ ਜਿਹੜਾ ਮਨ 'ਚ ਫੁਰਨਾ ਆਇਆ, ਠੰਡੇ ਬੁਰਜ ਦੀ ਸਰਦਲ ਤੇ ਖੜੇ ਸੀ ਤੇ ਮੇਰੇ ਵੀਰ ਦਿਨ ਰਾਤ ਇੱਕ ਕਰਕੇ ਸੋਨੂ ਵੀਰ ਜੀ ਸੇਵਾ ਨਿਭਾਉਂਦੇ ਆ ਪ੍ਰਬੰਧ ਦੀਆਂ ਸਾਰੀਆਂ। ਮੈਂ ਤੇ ਸਟੇਜ ਤੇ ਗੱਲਾਂ ਹੀ ਕਰਦਾ ਜਾ ਕੇ। ਆਪਾਂ ਗੱਲ ਕੀਤੀ ਵੀ ਅੱਲਾ ਯਾਰ ਖਾਂ ਜੋਗੀ ਨੂੰ ਕੌਮ ਦੇ ਸਾਰੇ ਪ੍ਰਚਾਰਕ ਵਰਤਦੇ ਆ। ਜਦੋਂ ਮੈਨੂੰ ਐਂ ਲੱਗਦਾ ਵੀ ਉਹਨਾਂ ਕੋਲ ਸ਼ਬਦ ਉਧਾਰੇ ਮੰਗਦੇ ਆ ਵੀ ਗੁਰੂ ਲਾਲਾਂ ਦੀ ਸਿਫਤ ਕਿੱਦਾਂ ਕਰੀਏ। ਜਦੋਂ ਕਹਿੰਦੇ ਆ ਏਕ ਹੀ ਤੀਰਥ ਹੈ ਹਿੰਦ ਮੇਂ ਯਾਤਰਾ ਕੇ ਲੀਏ, ਕਟਾਏ ਬਾਪ ਨੇ ਬੇਟੇ ਯਹਾਂ ਖੁਦਾ ਕੇ ਲੀਏ। ਜਦੋਂ ਕਹਿੰਦੇ ਆ ਇਨਸਾਫ ਕਰੇ ਜੀ ਮੇਂ ਜ਼ਮਾਨਾ ਤਾਂ ਕਹਿ ਦੇ ਯਕੀਨ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਕਾ ਕੋਈ ਸਾਨੀ ਹੀ ਨਹੀਂ ਹੈ। ਜਦੋਂ ਨਕਸ਼ਾ ਖਿੱਚਦੇ ਆ ਕਿ ਠੋਡੀ ਤੱਕ ਈਂਟੇ ਚੁਣ ਦੀ, ਮੂੰਹ ਤੱਕ ਆ ਗਈ, ਬੀਨੀ ਕੋ ਡਾਂਪਤੇ ਹੀ ਆਂਖੋਂ ਪੇ ਛਾ ਗਈ, ਹਰ ਚਾਂਦ ਸੀ ਜਬੀਂ ਕੋ ਘਣ ਸਾ ਲਗਾ ਗਈ, ਇਸਕੇ ਬਾਅਦ ਜੋਗੀ ਜੀ ਹੁਈ ਬਸ ਥੋੜੀ ਦੇਰ ਥੀ, ਇਹ ਬਸਤੀ ਸਰਹੰਦ ਸ਼ਹਿਰ ਕੀ ਈਂਟੋਂ ਕਾ ਢੇਰ ਥੀ। ਜਦੋਂ ਵਲਵਲਿਆਂ ਭਰੇ ਬੋਲ ਅਸੀਂ ਪੜ੍ਹਦੇ ਹਾਂ, ਦਿਲ ਨੂੰ ਛੂਹ ਜਾਂਦੇ ਤੇ ਅਸੀਂ ਉਸ ਰੂਹ ਨੂੰ ਨਾਲ ਚੇਤੇ ਕਰਦੇ ਸਾਹਿਬਜ਼ਾਦੇ। ਤੇ ਮੈਂ ਵੀਰ ਸੋਨੂ ਨੂੰ ਕਿਹਾ ਕਿ ਜੇ ਉਹ ਮੁਸਲਮਾਨ ਦਰਵੇਸ਼ ਇੰਨਾ ਕੁਝ ਖੱਟ ਸਕਦਾ ਵੀ ਅਮਰ ਹੋ ਗਿਆ, ਸਾਡੀ ਝੋਲੀ 'ਚ ਕੀ ਨਹੀਂ ਪਏਗਾ। ਇਸ ਲਈ ਕੋਈ ਪੈਸਾ ਨਹੀਂ ਇਕੱਠਾ ਕਰਨਾ, ਉਹੀ ਰਾਤ ਉਸੇ ਜਗ੍ਹਾ ਤੇ ਚੱਲੀਏ। ਬਸ ਤੁਰੇ ਤੇ ਕਾਫਲਾ ਬਣ ਗਿਆ। ਗੁਰੂ ਕੇ ਕੀਰਤਨੀਆਂ ਨੇ ਹੱਦ ਮੁਕਾਤੀ ਜੀ।
ਜਿਹੜੇ 4-4 ਦਿਨ, 15-15 ਦਿਨ ਸਮਰਪਿਤ ਕਰਦੇ ਨੇ। ਵੇਖੋ, ਰੋਜੀ ਰੋਟੀ ਵੀ ਹੈ, ਫਿਰ ਉਹਨਾਂ ਕੋਲ ਰਸ਼ ਬਹੁਤ ਹੈ ਵੱਡੇ ਸਾਰੇ ਕੀਰਤਨੀਆਂ ਕੋਲ। ਉਹਨਾਂ ਨੂੰ ਨਮਸਕਾਰ ਹੈ ਸਾਰੇ ਕੀਰਤਨੀਆਂ ਨੂੰ, ਦਰਬਾਰ ਸਾਹਿਬ ਜੀ ਦੇ ਭਾਈ ਗੁਰਦੇਵ ਸਿੰਘ ਆਸਟ੍ਰੇਲੀਆ ਨੇ, ਭਾਈ ਕਰਨੈਲ ਸਿੰਘ ਜੀ ਹੋਰੀ, ਭਾਈ ਦਵਿੰਦਰ ਸਿੰਘ ਜੀ, ਭਾਈ ਸਤਨਾਮ ਸਿੰਘ ਜੀ, ਭਾਈ ਓਂਕਾਰ ਸਿੰਘ ਜੀ, ਭਾਈ ਸ਼ਕੀਨ, ਜੇ ਨਾਂ ਕੋਈ ਰਹਿ ਨਾ ਜਾਏ ਮੈਂ ਮਾਫੀ ਮੰਗਦਾ। ਭਾਈ ਮਨਿੰਦਰ ਸਿੰਘ ਜੀ ਸ਼੍ਰੀਨਗਰ ਵਾਲਿਆਂ ਕਵਿਤਾਵਾਂ ਲਿਖ ਕੇ ਬਹੁਤ ਦਿਲਾਂ ਨੂੰ ਛੂਹਿਆ। ਹਰ ਇੱਕ ਬੰਦੇ ਨੇ ਯੋਗਦਾਨ ਪਾਇਆ, ਸਾਰਿਆਂ ਦੀ ਕਰਨੀ ਨੂੰ ਨਮਸਕਾਰ।
ਕਿੰਨੀ ਦੇਰ ਦਾ ਸੀ ਰਸਤਾ ਜਿਹੜਾ ਤੁਸੀਂ?
ਇਹ ਪਹਿਲਾ ਪੜਾਅ 7 ਪੋਹ ਦੀ ਰਾਤ, 6 ਪੋਹ ਨੂੰ ਅਨੰਦਪੁਰ ਸਾਹਿਬ ਛੱਡਦੇ ਮਹਾਰਾਜ, 7 ਪੋਹ ਦਾ ਅੰਮ੍ਰਿਤ ਵੇਲਾ ਸਰਸਾ ਦੇ ਤੱਟ ਤੇ ਆ। ਤੇ ਜਿਹੜੀ ਪਰਿਵਾਰ ਨਾਲੋਂ ਵਿਛੜ ਕੇ ਪਹਿਲੀ ਰਾਤ 7 ਪੋਹ ਦੀ ਰਾਤ ਹੈ, ਗੁਰੂ ਗੋਬਿੰਦ ਸਿੰਘ ਜੀ ਤੇ ਵੱਡੇ ਸਾਹਿਬਜ਼ਾਦੇ ਬਾਕੀ ਸਿੰਘਾਂ ਸਮੇਤ ਚਮਕੌਰ ਦੀ ਗੜ੍ਹੀ 'ਚ ਨੇ। ਮਾਂ ਗੁਜਰੀ ਜੀ ਤੇ ਛੋਟੇ ਲਾਲ 7 ਪੋਹ ਦੀ ਰਾਤ ਸਰਸਾ ਦੇ ਕੰਢੇ ਤੇ ਕੁੰਮੇ ਮਾਸ਼ਕੀ ਦੀ ਛੰਨ ਹੈ। ਉੱਥੋਂ ਗੰਗੂ ਮਿਲਦਾ 8 ਪੋਹ ਨੂੰ ਆਪਣੇ ਘਰ ਸਹੇੜੀ ਲੈ ਜਾਂਦਾ। ਉੱਥੋਂ ਕੋਤਵਾਲ ਬੁਲਾ ਕੇ ਮੋਰਿੰਡੇ ਤੋਂ ਕੈਦ ਕਰਵਾ ਕੇ 9 ਪੋਹ ਨੂੰ ਕੋਤਵਾਲੀ ਦੀ, ਉਹ ਅੱਜ ਵੀ ਕੌਮ ਦੀ ਚੰਗੀ ਕਿਸਮਤ ਆ ਵੀ ਉਹੀ ਕਮਰਾ, ਸਲਾਖਾਂ ਉਹੀ, ਉਹੀ ਦਰਵਾਜ਼ਾ, ਅੱਜ ਵੀ ਉਹ ਜੇਲ੍ਹ ਮੌਜੂਦ ਹੈ। ਉੱਥੇ 9 ਪੋਹ ਦੀ ਰਾਤ ਗੁਜ਼ਾਰਦੇ ਤੇ 10 ਪੋਹ ਨੂੰ ਕੈਦੀਆਂ ਵਾਂਗ ਫਿਰ ਬਿਠਾ ਕੇ ਬੰਦ ਗੱਡੀ 'ਚ, ਤੇ ਜਿਹੜੀ ਬੈਲ ਗੱਡੀ ਜਾਂ ਘੋੜਿਆਂ ਵਾਲੀ ਉਸ ਵੇਲੇ ਗੱਡੀ ਹੁੰਦੀ ਸੀ, ਫਿਰ ਠੰਡੇ ਬੁਰਜ 'ਚ ਜਾ ਕੇ ਕੈਦ ਕੀਤਾ ਜਾਂਦਾ। 10 ਪੋਹ ਦੀ ਰਾਤ, 11 ਪੋਹ ਨੂੰ ਸਭਾ ਵਿੱਚ ਲਿਜਾ ਕੇ ਪੇਸ਼ੀ ਹੁੰਦੀ ਹੈ, 12 ਪੋਹ ਨੂੰ ਫਿਰ ਲਿਜਾ ਕੇ ਸਖਤੀ ਹੁੰਦੀ ਹੈ ਤੇ 13 ਪੋਹ ਨੂੰ ਜਾ ਕੇ ਫਿਰ ਵਾਪਸ ਮਾਂ ਜੀ ਕੋਲ ਗੁਰੂ ਲਾਲ ਨਹੀਂ ਆਉਂਦੇ, ਫਿਰ ਸ਼ਹੀਦੀ ਹੁੰਦੀ ਹੈ ਤੇ ਮਾਂ ਗੁਜਰੀ ਜੀ ਠੰਡੇ ਬੁਰਜ 'ਚ ਸ਼ਹੀਦ ਹੁੰਦੇ। ਸੋ ਇਹ ਤਸ਼ੱਦਦ ਦਾ ਇੱਕ ਤਰੀਕਾ ਸੀ ਕਿ ਜਿਹੜਾ 140 ਫੁੱਟ ਉੱਚੇ ਮਨਾਰ 'ਚ ਦਸੰਬਰ ਦੀ ਰਾਤ, ਕੋਲੋਂ ਦੀ ਨਦੀ, ਕੋਈ ਕੱਪੜਾ ਨਹੀਂ, ਕੋਈ ਭੋਜਨ ਨਹੀਂ, ਇੰਨਾ ਜ਼ੁਲਮੋ ਸਿਤਮ ਸਹਿੰਦਿਆਂ ਹਕੂਮਤ ਅੱਗੇ ਸਿਰ ਨਹੀਂ ਝੁਕਾਇਆ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਦੱਸਿਆ ਸਿੱਖੀ ਦੇ ਸਿਧਾਂਤ ਕੀ ਹੁੰਦੇ ਆ, ਮਾਵਾਂ ਦੇ ਫਰਜ਼ ਕੀ ਹੁੰਦੇ ਆ, ਧਰਮ ਦੀ ਦ੍ਰਿੜਤਾ ਕੀ ਹੁੰਦੀ ਹੈ, ਗੁਲਾਮਾਂ ਦੀ ਜ਼ਿੰਦਗੀ ਨਹੀਂ ਜਿਊਣੀ, ਸਿਦਕ ਦੇ ਨਾਲ ਸਿਰ ਉੱਚਾ, ਕਿਉਂਕਿ ਇਹਦੇ ਨਾਲ ਹੋਰਾਂ ਤੇ ਜ਼ੁਲਮ ਕਰਨ ਦੇ ਰਾਹ ਖੁੱਲ੍ਹ ਜਾਂਦੇ ਆ। ਤੇ ਉਹ ਸਿਤਮਾਂ ਦੀ ਨਗਰੀ ਨੂੰ ਸਾਹਿਬਜ਼ਾਦਿਆਂ ਦੇ ਡੁੱਲ੍ਹੇ ਖੂਨ ਨੇ ਖਾਲਸਾ ਰਾਜ ਦੀ ਧਰਤੀ ਬਣਾ ਦਿੱਤਾ ਕੇਵਲ 5 ਸਾਲਾਂ 'ਚ। ਉਹ ਕ੍ਰਿਸ਼ਮਾ ਆਪਣੇ ਆਪ 'ਚ ਇੱਕ ਕਰਾਮਾਤ ਹੈ। ਉਹ ਧਰਤੀ ਸਵੈ ਮਾਣ ਦਿੰਦੀ, ਗੈਰਤ ਦਿੰਦੀ ਹੈ। ਇੱਕੋ ਹੀ ਮੰਤਰ ਪੜ੍ਹਿਆ ਸੀ ਬਾਬਾ ਬੰਦਾ ਸਿੰਘ ਬਹਾਦਰ ਨੇ ਜਦੋਂ ਇਹ ਸੱਦ ਲਾਈ ਸੀ ਕਿ ਸਰਹੰਦ ਦੀ ਦੀਵਾਰ ਚੇਤੇ ਕਰੋ, ਸਰਹੰਦ ਦੀ ਦੀਵਾਰ ਚੇਤੇ ਕਰੋ। ਤੇ ਜਦੋਂ ਸੁੱਤੇ ਹੋਏ ਮਨਾਂ 'ਚ ਸਰਹੰਦ ਦੀ ਦੀਵਾਰ ਦਾ ਹੋਕਾ ਪਹੁੰਚਿਆ ਤੇ ਖੇਤੀ ਦੇ ਸੰਦ ਲੈ ਕੇ 40,000 ਸਿੱਖ ਚੱਪੜਚਿੜੀ ਦੇ ਮੈਦਾਨ 'ਚ ਇਕੱਠੇ ਹੋਏ, 750 ਸਾਲ ਦੀ ਹਕੂਮਤ ਦੀਆਂ ਜੜ੍ਹਾਂ ਪੁੱਟ ਕੇ ਖਾਲਸਾ ਰਾਜ ਕਾਇਮ ਕੀਤਾ। ਬਸ ਉਹੀ ਸੁਪਨਾ ਕਿ ਸਰਹੰਦ ਦੀ ਦੀਵਾਰ ਹਰ ਸਿੱਖ ਚੇਤੇ ਕਰੇ।
ਅਨੰਦਪੁਰ ਸਾਹਿਬ ਤੋਂ ਲੈ ਕੇ ਠੰਡੇ ਬੁਰਜ ਤੱਕ ਦੀ ਜਿਹੜੀ ਇਹ ਸਫ਼ਰੇ ਸ਼ਹਾਦਤ ਸੀ, ਇਹ ਤਜਰਬਾ ਕਿਸ ਤਰ੍ਹਾਂ ਦਾ ਰਿਹਾ? ਮੈਂ ਸਮਝਦਾ ਕਿ ਇਹ ਸ਼ਬਦੀ ਰੂਪ ਦੇਣਾ ਨੂੰ ਮੁਮਕਿਨ ਨਹੀਂ ਹੈ, ਪਰ ਅਹਿਸਾਸ ਕਿਸ ਤਰ੍ਹਾਂ ਦਾ ਰਿਹਾ?
ਇਸ ਤਜਰਬੇ ਬਾਰੇ ਤੁਸੀਂ PTC channel ਮੇਰੇ ਤੋਂ ਜ਼ਿਆਦਾ ਦੱਸ ਸਕਦਾ ਕਿ ਕਿਸ ਤਰ੍ਹਾਂ ਦੀ ਭਾਵੁਕਤਾ ਹੁੰਦੀ ਹੈ, ਕਿੱਦਾਂ ਦੇ ਜਜ਼ਬਾਤ ਹੁੰਦੇ ਆ ਔਰ ਬਦਲਾਅ ਕੀ ਆ ਰਿਹਾ। ਗੱਲ ਤੇ ਜੰਮੇ ਹੋਏ ਅੰਦਰ ਨੂੰ ਪਿਘਲਾਉਣ ਦੀ ਹੈ ਨਾ ਜੀ। ਸਾਹਿਬਜ਼ਾਦਿਆਂ ਦੀ ਕਮਾਈ ਇਦਾਂ ਦੀ ਹੈ ਕਿ ਪੱਥਰ ਤੋਂ ਪੱਥਰ ਦਿਲ ਵੀ ਪਿਘਲ ਜਾਂਦਾ ਤੇ ਜਦੋਂ ਕੋਈ ਲੋਹਾ ਪਿਘਲਦਾ ਤੇ ਫਿਰ ਉਹਨੂੰ ਜਿਹੜਾ ਮਰਜ਼ੀ ਆਕਾਰ ਦੇ ਲਓ। ਸੋ ਇਹ ਜਜ਼ਬਾਤਾਂ ਦਾ ਨਿੱਘ ਹੈ, ਹੜ੍ਹ ਹੈ ਜਿਹੜਾ ਹਰ ਹਿਰਦੇ ਨੂੰ ਟੁੰਬਦਾ ਔਰ ਕੌਮ ਦੀ ਨੌਜਵਾਨੀ ਜਾਗ ਰਹੀ ਹੈ। ਗੁਰੂ ਕਲਾ ਵਰਤਾਏ, ਸਾਰੀ ਕੌਮ ਇਸ ਕਾਫਲੇ ਦਾ ਹਿੱਸਾ ਹੈ। ਅਗਵਾਈ ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ ਕਰ ਰਹੇ ਆ। ਅਸੀਂ ਉਹਨਾਂ ਦੇ ਰਾਹਾਂ ਤੇ ਤੁਰ ਸਕੀਏ।
ਭਾਈ ਸਾਹਿਬ, ਲੱਗਦਾ ਕਿ ਅੱਜ ਸਿੱਖੀ ਦੀ ਜੋ ਪ੍ਰਚਾਰ ਪ੍ਰਸਾਰ ਦੀ ਲਹਿਰ ਹੈ, ਉਹਨੂੰ ਹੋਰ ਪ੍ਰਚੰਡ ਕਰਨ ਲਈ, ਤੇਜ਼ ਕਰਨ ਲਈ ਜਿਸ ਤਰ੍ਹਾਂ ਤੁਸੀਂ ਇੱਕ ਨਿਵੇਕਲਾ ਉਪਰਾਲਾ ਕੀਤਾ, ਇਹੋ ਜਿਹੇ ਉਪਰਾਲੇ ਦੇਸ਼ ਭਰ ਵਿੱਚ ਇਤਿਹਾਸਿਕ ਸਥਾਨਾਂ ਤੇ ਹੋਣੇ ਚਾਹੀਦੇ ਆ।
ਅਸਲ 'ਚ ਇਹ ਉਪਰਾਲਾ ਮੇਰਾ ਨਹੀਂ ਹੈ, ਮੈਂ ਮੰਨਦਾ, ਮੈਂ ਇਹ ਸਮਝਦਾ, ਮੇਰਾ ਤਜਰਬਾ ਇਹ ਕਹਿੰਦਾ ਵੀ ਜਿਹੜੇ ਗੁਰੂ ਕੇ ਵਜ਼ੀਰ ਨੇ, ਗੁਰੂ ਕੇ ਪ੍ਰਚਾਰਕ ਨੇ, ਉਹ ਸੰਗਤ ਦਾ ਸਹਿਯੋਗ ਲੈਣ। ਉਹ ਟੀਮ ਜਿੱਥੇ ਬੈਠੇ ਨੇ, ਸੰਗਤ 'ਚ ਬੜੇ ਜਜ਼ਬਾਤ ਨੇ, ਬੜੀਆਂ ਭਾਵਨਾਵਾਂ ਨੇ ਸੰਗਤ 'ਚ। ਸੰਗਤ ਕੁਝ ਵੀ ਕਰ ਸਕਦੀ ਹੈ। ਉਹ ਉਹਨਾਂ ਨੂੰ ਗਲ ਨਾਲ ਲਾਉਣ, ਪਿਆਰ ਕਰਨ, ਗਲਵੱਕੜੀ 'ਚ ਲੈਣ। ਹੁਣ ਮੈਂ ਕੁਝ ਵੀ ਨਹੀਂ ਕਰਦਾ ਜੀ, ਇਹ ਨੌਜਵਾਨ ਸਾਰਾ ਕੁਝ ਕਰਦੇ ਨੇ, ਮੈਂ ਤੇ ਸਿਰਫ ਸਟੇਜ ਤੇ ਬੋਲਦਾ। ਤੋ ਜਦੋਂ ਉਹ ਸਾਰਾ ਕੁਝ ਕਰਨਗੇ, ਟੀਮ ਆਪਣੇ ਆਪ ਬਣ ਜਾਣੀ ਹੈ। ਤੋ ਹਰ ਪ੍ਰਚਾਰਕ ਨੂੰ ਮੈਂ ਇਹੀ ਬੇਨਤੀ ਕਰਾਂਗਾ, ਉਹ ਮੇਰੇ ਤੋਂ ਬਹੁਤ ਸਿਆਣੇ ਨੇ, ਅਸੀਂ ਇਹ ਨਾ ਵੇਖੀਏ ਵੀ ਸਾਡੀ ਸੰਸਥਾ, ਖਾਸ ਕਰਕੇ ਗੁਰੂ ਕੇ ਗ੍ਰੰਥੀ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੇਰੇ ਵੀਰ ਸਾਰੇ, ਇਹ ਨਾ ਉਡੀਕੀਏ ਵੀ ਸ਼੍ਰੋਮਣੀ ਕਮੇਟੀ ਸਾਨੂੰ ਕੀ ਦੇ ਰਹੀ ਹੈ। ਠੀਕ ਆ, ਉਹ ਜਿਹੜੀਆਂ ਜ਼ਿੰਮੇਵਾਰੀਆਂ ਜੋ ਉਹਨਾਂ ਦੇ ਮਹਾਰਾਜ ਨੇ ਝੋਲੀ 'ਚ ਪਾਈਆਂ, ਨਿਭਾ ਰਹੇ ਆ। ਇਹ ਵੇਖੀਏ ਕਿ ਅਸੀਂ ਸੰਗਤ ਦੇ ਨਾਲ ਕਿੰਨਾ ਕੁ ਸਹਿਯੋਗ ਕਰ ਰਹੇ ਹਾਂ। ਇਹ ਕਾਰਜ ਸੰਗਤ ਦੇ ਆ, ਪੰਥ ਦੇ ਆ, ਸੰਸਥਾ ਤੇ ਸਿਰਫ ਇੱਕ ਸੇਵਾਦਾਰ ਹੈ। ਤੇ ਜਦੋਂ ਪੰਥ ਦੇ ਕਾਫਲੇ ਬਣਨਗੇ, ਆਪਣੇ ਆਪ ਕਾਰਜ ਸਰ ਹੋਣਗੇ। ਵਾਹਿਗੁਰੂ।
Bhai Harpal Singh ਜੀ, ਹੈੱਡ ਗ੍ਰੰਥੀ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ, ਜਿਨ੍ਹਾਂ ਵੱਲੋਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਠੰਡੇ ਬੁਰਜ ਤੱਕ ਸਫਰੇ ਸ਼ਹਾਦਤ ਦਾ ਇੱਕ ਉਪਰਾਲਾ ਕੀਤਾ ਗਿਆ, ਸਿੱਖੀ ਦੇ ਪ੍ਰਚਾਰ ਪ੍ਰਸਾਰ ਦੇ ਲਈ ਇੱਕ ਨਿਵੇਕਲਾ ਉਪਰਾਲਾ ਕੀਤਾ ਗਿਆ, ਜਿਸ ਨੂੰ ਲੈ ਕੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਵਿਸ਼ੇਸ਼ ਸਨਮਾਨ ਕੀਤਾ ਗਿਆ, ਜਿੱਥੇ ਉਹਨਾਂ ਨੇ ਆਪਣਾ ਇਹ ਤਜਰਬਾ ਸਾਂਝਾ ਕੀਤਾ, ਨਾਲ ਹੀ ਹਰ ਪ੍ਰਚਾਰਕ ਨੂੰ, ਹਰ ਸਿੱਖ ਨੂੰ ਅਪੀਲ ਵੀ ਕੀਤੀ ਹੈ ਕਿ ਪ੍ਰਚਾਰ ਪ੍ਰਸਾਰ ਦੀ ਸੇਵਾ ਕੱਲਾ ਕੱਲਾ ਸਿੱਖ ਨਿਭਾਵੇ ਤਾਂ ਜੋ ਸਿੱਖ ਪੰਥ ਨੂੰ ਹੋਰ ਮਜ਼ਬੂਤੀ ਮਿਲ ਸਕੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.